ਬਟਾਲੇ ਗਏ ਅੱਜ ਪੁਲਿਸ ਵਾਲੇ ਕਹਿੰਦੇ।
ਮੈਂ ਪੁਲਿਸ ਵਾਲਾ ਘੇਰ ਲਿਆ ਤੇ ਅਸੀਂ ਤਿੰਨ ਜਣੇ ਬੈਠੇ ਇੱਕ ਮੋਟਰਸਾਈਕਲ ਤੇ।
ਹਾਂ।
ਮੇਰੇ ਕੋਲ ਪੁੱਛ ਕੇ ਕਾਗਜ਼ ਪੱਤਰ ਹੈਗਾ ਵਾ? ਮੈਂ ਗਰੀਬ ਕੋਲ ਕਿਸੇ ਕਾਗਜ਼ ਪੱਤਰ।
ਹਾਂ।
ਬਾਅਦ ਵਾੜੀ ਮੈਂ ਦੀ ਮੈਂ ਭਰਾ ਐਕਸ਼ਨ ਕਰੀ ਜਾਵੇ ਉੱਥੇ ਆ ਡੁੱਡਿਆਂ ਦੇ।
ਬਾਬਾ ਮੱਥਾ ਟੇਕਣ ਚੱਲੇ।
ਇੰਨੇ ਬਚਾਇਆ ਫਿਰ ਸਾਨੂੰ।
ਕਿੱਦਾਂ ਕਿੱਦਾਂ, ਕੀ ਕਿਹਾ ਸੀ ਤੂੰ?
ਮੱਥਾ ਟੇਕਣ ਚੱਲੇ।
ਏਦਾਂ ਡੁੱਡਿਆਂ ਦਾ ਐਕਸ਼ਨ ਕਰੇ। ਮੇਰਾ ਪੁਲਿਸ ਵਾਲਾ ਸਾਹਮਣੇ ਹਾਸਾ ਨਿਕਲੀ ਜਾ ਭਰਾ, ਮੈਂ ਬੜਾ ਕੰਟਰੋਲ ਕੀਤਾ।
ਤੁਹਾਨੂੰ ਪਤਾ ਹੀ ਜਦੋਂ ਅਸਤਰ ਹੋਵੇ ਨਾਲ ਘੱਟਾ ਪੈਂਦੀ, ਕੀ ਗੱਲਬਾਤ ਹਨਾ, you know ਹੀ ਹੱਥ ਚੁੱਕ ਮੈਂ।
ਆਹੋ।
ਦਵਿੰਦਰ ਕਿਹੜਾ ਦਵਿੰਦਰ, ਮੈਨੂੰ ਦੱਸ ਨਾ ਜਰਾ, ਮੈਂ ਇੱਥੇ ਰਿਹਾ, ਮੈਂ ਸਾਰਿਆਂ ਨੂੰ ਜਾਣਦਾ ਲੀਲ ਕਲਾਂ ਵਾਲਿਆਂ ਨੂੰ।
ਦਵਿੰਦਰ ਸਿੰਘ ਮੇਰਾ ਨਾਮ ਹੈ।
ਕਿਹੜੇ ਪਰਿਵਾਰ ਚੋਂ? ਉਹ ਮੈਂ ਸੁੱਖਾ ਪੰਜਗਰਾਈਆਂ ਬੋਲਦਾ।
ਤੁਸੀਂ ਕਿੱਥੇ ਰਹੇ ਜੇ? ਸੁੱਖਾ ਪੰਜ ਗਰਾਈਆਂ ਤੋਂ?
ਉਹ ਟ੍ਰੈਫਿਕ ਇੰਚਾਰਜ ਇਹਦੇ ਗੁਰਨਾਮ ਹੁਣੀ ਆਪਣੇ ਪੁੱਲ ਹੋਣੀ ਮਿੱਤਰ ਨੇ ਸਾਰੇ, ਕੋਈ ਬੰਦਾ ਨਹੀਂ ਗਾ ਜਿਹੜਾ ਸਾਡਾ ਸੱਜਣ ਨਹੀਂ ਲੀਲ ਕਲਾਂ।
ਹਾਂਜੀ ਹਾਂਜੀ।
ਇੱਕ ਉਹ ਤੁਹਾਡਾ ਮੁੰਡਾ ਹੈ ਅਸਤਰ, ਜਿਹਨੇ ਆਪਣਾ ਪੇਜ ਬਣਾਇਆ ਅਸਤਰ।
ਹਾਂਜੀ ਹਾਂਜੀ।
ਉਹ ਉਹਨੂੰ ਕੀ ਸਿਖਾ ਕੇ ਕਿਸ ਤਰ੍ਹਾਂ ਉਹਨੂੰ ਕਿੱਡਾ ਖਤਰਨਾਕ ਬੰਦਾ ਪੈਦਾ ਕੀਤਾ। ਉਹਨੂੰ ਜੇ ਛੱਡ ਦਿੱਤਾ ਪੁਲਿਸ ਨੇ, ਪੁਲਿਸ ਦਾ ਤਵਾ ਲਾਈ ਜਾਂਦਾ। ਛੱਡਿਆ ਤੇ ਪੁਲਿਸ ਨੇ ਇਸ ਕਰਕੇ ਵੀ ਉਹ ਆਂਹਦਾ ਮੈਂ ਵਿਕਲਾਂਗ ਆ, ਮੈਂ ਰੱਬ ਦੀ ਮਾਰ ਪਈ ਹੈ, ਮੈਂ ਮਾਰਿਆ ਵਾਂ, ਮੈਨੂੰ ਲੱਭਦਾ ਕੋਈ ਨਹੀਂਗਾ। ਤੇ ਉਹ ਪੁਲਿਸ ਨੇ ਛੱਡ ਦਿੱਤਾ ਤੇ ਉਹਨੇ ਪੁਲਿਸ ਬਾਰੇ ਬੜਾ ਕੁਝ ਬੋਲ ਕੇ ਪਾਇਆ ਤੇ ਆਪਣੇ ਫੇਸਬੁੱਕ ਤੇ। ਉਹਨੂੰ ਕਿਹਾ ਵੀ ਬੰਦੇ ਦਾ ਪੁੱਤਰ ਬਣ ਜੇ, ਇਹੋ ਜਿਹੀਆਂ ਗੱਲਾਂ ਨਹੀਂ, ਇਹੋ ਜਿਹੀਆਂ ਸ਼ੈਤਾਨੀਆਂ ਨਹੀਂ ਕਰੀਦੀਆਂ। ਤੇ ਰੱਬ ਨਾਲ ਵੀ ਧੋਖਾ ਕਰਨ ਦਾ, ਪੁਲਿਸ ਨਾਲ ਵੀ ਤੇ ਤੇਰੇ ਨਾਲ ਵੀ ਧੋਖਾ ਕਰਨ ਦਾ ਮੁੰਡਾ ਤੇਰਾ।
ਇੱਕ ਮਿੰਟ ਭਾਜੀ, ਇੱਕ ਮਿੰਟ। ਤੁਸੀਂ ਬਟਾਲੇ ਤੋਂ ਬੋਲਦੇ ਆ?
ਮੈਂ ਬਟਾਲੇ ਤੋਂ ਬੋਲਦਾ ਜੀ।
ਬਟਾਲੇ ਤੋਂ ਹੈ ਜੀ?
ਆਹੋ।
ਕੀ ਨਾਮ ਦੱਸਿਆ ਭਾਜੀ ਆਪਣਾ?
ਤੂੰ ਨਾ ਗੁਰਨਾਮ ਸਰਪੰਚ ਦਾ ਹੈਗਾ ਨੰਬਰ ਤੇਰੇ ਕੋਲ?
ਗੁਰਨਾਮ ਸਰਪੰਚ ਦਾ ਹੈਗਾ ਉਹ ਤਾਂ।
ਗੁਰਨਾਮ ਨਾਲ ਗੱਲ ਕਰ ਤੇ ਫਿਰ ਮੇਰੇ ਨਾਲ ਗੱਲ ਕਰ, ਫਿਰ ਤੈਨੂੰ ਦੱਸ ਦਿੰਦਾ ਸਭ ਕੁਝ।
ਅੱਛਾ, ਗੁਰਨਾਮ ਭਾਈ ਨਾਲ ਹੋਈ ਕਦੀ ਗੱਲ?
ਮੇਰੀ ਹੋਈ ਨਹੀਂ ਗੀ, ਪਰ ਉਹ ਸਾਨੂੰ ਜਾਣਦੇ ਆ ਸਾਰਾ, ਸਾਡਾ ਇਤਿਹਾਸ ਦਾ ਪਤਾ ਸਾਰਿਆਂ ਨੂੰ। ਇਹ ਮਾੜੇ ਲੋਕਾਂ ਨਾਲ ਸਾਡੀ ਬਣਦੀ ਨਹੀਂ ਹੁੰਦੀ, ਚੰਗੇ ਲੋਕਾਂ ਦਾ ਅਸੀਂ ਘਰ ਪੁੱਜ ਕੇ ਮਾਣ ਕਰਦੇ ਆ। ਤੇ ਗੁਰਨਾਮ ਨੂੰ ਪੁੱਛ ਲਾ ਵੀ ਟ੍ਰੈਫਿਕ ਇੰਚਾਰਜ ਦਾ ਫੋਨ ਆਇਆ ਤੇ ਕੀ ਗੱਲ ਕਰਨੀ ਆ। ਉਹ ਮੁੰਡੇ ਤੇਰੇ ਨੂੰ ਜੇ ਛੱਡ ਦਿੱਤਾ ਪੁਲਿਸ ਨੇ ਤੇ ਤੁਸੀਂ ਜਲੂਸ ਦੇ ਉਹ ਕੱਢਣ ਸਾਰੇ ਵਰਲਡ ਦੇ ਵਿੱਚ, ਆਪਣਾ ਵੀ ਆਪਣੇ ਕੱਢਣ ਦੇ, ਸਾਡਾ ਕਾਹਦਾ? ਉਹਨੇ ਆਖਿਆ ਉਹ ਆਂਦਾ ਮੈਂ ਵਿਕਲਾਂਗ ਆ, ਮੇਰੀਆਂ ਲੱਤਾਂ ਬਾਹਾਂ ਕੰਮ ਨਹੀਂ ਕਰਦੀਆਂ, ਹੈਂਡੀਕੈਪ ਆ।
ਮਿਹਰਬਾਨੀ।
ਜੇ ਵੇਖ ਕੇ ਪੁਲਿਸ ਨੇ ਛੱਡਤਾ ਤੇ ਪੁਲਿਸ ਨਾਲ ਮਜ਼ਾਕ ਕਰਕੇ ਤੁਸੀਂ ਬੜਾ ਆਪਣਾ ਘੈਂਟ ਤੇ ਨਹੀਂ ਬਣ ਗਏ ਇਸ ਗੱਲ ਨਾਲ?
ਨਹੀਂ ਬਣ ਗਏ ਜੀ, ਨਹੀਂ ਬਣ ਗਏ। ਇਹ ਛਿੱਤਰਾਂ ਤੋਂ ਕੱਚੇ ਆ ਸਾਲੇ ਭਾਜੀ, ਕੀ ਦੱਸੀਏ, ਮੈਂ ਤਾਂ ਗੱਡੀ ਚਲਾਉਣਾ ਦਿੱਲੀ ਆ।
ਤੂੰ ਤਾਂ ਗੱਡੀ ਚਲਾਉਣਾ ਤੇ ਇਹਨੇ ਇੱਧਰ ਕਿਹੜੀ ਗੱਡੀ ਪਾਈ ਫਿਰਦਾ? ਇਹਨੂੰ ਸਮਝਾ ਲੈ ਇਹਨੂੰ, ਬੱਚਾ ਤੇਰਾ ਨੁਕਸਾਨ ਹੋਏਗਾ ਇਹਦਾ। ਇਹੋ ਜਿਹੀਆਂ ਸ਼ਰਾਰਤਾਂ ਥਾਂ ਥਾਂ ਨਹੀਂ ਚੱਲਦੀਆਂ, ਬੱਚੇ ਨੇ ਛੋਟੇ ਆ, ਤੁਹਾਡਾ ਫਰਜ਼ ਬਣਦਾ ਉਹਨਾਂ ਨੂੰ ਸਮਝਾਉਣਾ। ਤੂੰ ਟਰੱਕ ਡਰਾਈਵਰ ਆ?
ਮੈਂ ਟਰੱਕ ਡਰਾਈਵਰ ਆ ਜੀ।
ਤੇ ਉਹਦੀ ਮਾਂ ਅੱਗੇ ਹੱਥ ਹੁੱਥ ਜੋੜ ਵੀ ਇਹਨੂੰ ਜਿਹੜਾ ਪੈਦਾ ਕੀਤਾ ਇਹਨੂੰ ਆਦਤਾਂ ਸੁਧਾਰੀਏ ਉਹਦੀਆਂ। ਗੁਰਨਾਮ ਨਾਲ ਗੱਲ ਕਰਕੇ ਫਿਰ ਮੇਰੇ ਨਾਲ ਗੱਲ ਕਰ।
ਹਾਂਜੀ, ਠੀਕ ਆ ਭਾਜੀ, ਮੈਂ ਹੁਣੇ ਕਰਦਾ ਜੀ।
ਓਕੇ।